ਨੇ ਮੈਨੂੰ ਮੈਂ ਮੇਰੀ ਗੱਲ ਸੁਣੋ ਦੇਖ ਆਪਾਂ ਦਸ਼ਮਨੀ ਹੈਗੇ ਇੱਕ ਦੂਜੇ ਦੇ ਨਾ ਸੀ ਕਿਸੇ ਤੋਂ ਕੁਝ ਲੈਣਾ ਹਾਂਜੀ ਹਾਂਜੀ ਉਹ ਕੋਈ ਉਹ ਕੰਮ ਕਦੇ ਨਾ ਕਰੋ ਜਿਹੜਾ ਅਸੀਂ ਆਪਦੇ ਪਰਿਵਾਰ ਚ ਬਹਿ ਕੇ ਨਹੀਂ ਸੁਣ ਸਕਦੇ ਹੋਰ ਬਹੁਤ ਕੰਮ ਆ ਬਾਈ ਚੰਗਾ ਭਲਾ ਹੈਗਾ ਯਾਰ ਤੈਨੂੰ ਦੱਸ ਕੀ ਹੋਇਆ ਯਾਰ ਕੰਮ ਕਰਨ ਦਾ ਹੈ ਬਾਬਾ ਜੀ ਬਾਈ ਦੱਸ ਮੈਨੂੰ ਇੱਕ ਗੱਲ ਦੱਸ ਇਹ ਇੱਕ ਨਾ ਦਸਾਂ ਮੈਂ ਤਾਂ ਅੱਖਾਂ ਦਾ ਸੁਆਦ ਕੀ ਮਿਲਦਾ ਨਵਾਚ ਮਤਲਬ ਆ ਗਿਆ ਸੀ ਸਾਨੂੰ ਪਤਾ ਇਸ ਗੱਲ ਦਾ ਭੈਣ ਅਸੀਂ ਵੇਖੋ ਭੈਣ ਕਹਿਣਾ ਤੇ ਜਿਹੜੀ ਚੀਜ਼ ਭੈਣ ਕਰ ਰਹੀ ਆ ਉਹ ਚੰਗੀ ਆ ਦੇਖੋ ਤੁਸੀਂ ਆਪਦਾ ਘਰ ਬਣਾ ਲੋਂਗੇ ਕਈ ਘਰ ਖਰਾਬ ਹੋ ਜਾਣੇ ਨਸ਼ਾ ਤੇ ਇੱਕ ਇਹ ਕੰਮ ਇਹੋ ਜੀ ਚੀਜ਼ ਆ ਜਿਹੜੇ ਘਰ ਪਟ ਦਿੰਦੇ ਆ ਹਾਂਜੀ ਬਾਬਾ ਜੀ ਅਸੀਂ ਵੀ ਦੇਖੋ ਅਸੀਂ ਵੀ ਕੋਈ ਬਾਲੇ ਟਾਟਾ ਬਰਨ ਆਲੇ ਨਹੀਂ ਹੈਗੇ ਤੁਸੀਂ ਦੇਖੋ ਅਸੀਂ ਕਾਹਦੇ ਕਰਕੇ ਤੁਰੇ ਫਿਰਦੇ ਆ ਤੁਸੀਂ ਦੇਖੋ ਪੰਜਾਬ ਦੇ ਵਿੱਚ ਜੇ ਤੁਸੀਂ ਇਹ ਕੰਮ ਕੀਤਾ ਸਾਡਾ ਦਿਲ ਦੁਖਦਾ ਵੀ ਯਾਰ ਆਉਣ ਵਾਲੇ ਜਿਹੜੇ ਬੱਚੇ ਹੋਣਗੇ ਉਹ ਗ਼ਰਬਤਾਂ 'ਤੇ ਜਾਣਗੇ ਜਦੋਂ ਤੁਸੀਂ ਇੱਕ ਗੱਲ ਸੋਚੋ ਤੁਹਾਡੇ ਬੱਚੇ ਹੋਣਗੇ ਨਾ ਤੇ ਪੜ੍ਹਨੇ ਉਹ ਆਸ਼ਕ ਬਣ ਗਏ ਨਾ ਸਿਰੇ ਤੇ ਹਾਂਜੀ ਹਾਂਜੀ ਦੇਖੋ ਉਹ ਸਭ ਚੀਜ਼ਾਂ ਦੁੱਖ ਦੇਣੀਆਂ ਹਾਂਜੀ ਹਾਂਜੀ ਫਿਰ ਬਾਬੇ ਜੀ ਸੋਚੋ ਇਹਨਾਂ ਗੱਲਾਂ ਬਾਰੇ ਕੀ ਰੱਖਿਆ ਨੇ ਕਰਕੇ ਦੇਖੋ ਦੇਖੋ ਤੁਹਾਡੇ ਨਾਲ ਕਰਾ ਆਪਣੀ ਕੋਈ ਦੋਸ਼ਬਣੀ ਆ ਆਪਾਂ ਇਕੱਠੇ ਰਹਿ ਲਾਂਗੇ ਜਾਂ ਆਪਾਂ ਇੱਕ ਪੰਜਾਬ ਦੇ ਆ ਤੁਸੀਂ ਵਧੀਆ ਕੰਮ ਕਰੋ ਸਾਰੇ ਜੇ ਤੁਹਾਨੂੰ ਚਾਰ ਬੰਦੇ ਤੁਹਾਡੇ ਨਾਲ ਜੁੜੇ ਜਾਂ ਕੋਈ ਚੰਗੀ ਚੀਜ਼ ਪੇਸ਼ ਕਰੋ ਹਨਾ ਜਾਂ ਆਪਾਂ ਯਾਰ ਉਹ ਗੱਲਾਂ ਪਰ ਮੰਨਦੇ ਆ ਠੀਕ ਆ ਇਹਦੇ ਚ ਕਮਾਈ ਤਾਂ ਹੈ ਤੁਸੀਂ ਮੈਨੂੰ ਦੱਸੋ ਨਾ ਤਾਂ ਇੱਥੇ ਜਿਹਨੇ ਦੁਨੀਆ ਜਿੱਤੀ ਆ ਉਹ ਰਿਹਾ ਵਾ ਹਾਂਜੀ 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 ਇੱਥੇ ਕੋਈ ਬੰਦਾ ਜਾਉਂਦਾ ਨਹੀਂ ਰਿਹਾ ਨਾ ਸਾਧੂ ਸੰਤ ਰਹੇ ਆ ਸਿਰਫ ਉਹਨਾਂ ਦਾ ਨਾਮ ਜਰੂਰ ਰਹਿ ਗਿਆ ਉਹਨਾਂ ਨੂੰ ਲੋਕ ਪੂਜਦੇ ਆ ਪਰ ਤੁਸੀਂ ਜਾਓਗੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਮਰਨਾ ਸਭ ਨੇ ਅਸੀਂ ਵੀ ਤੁਸੀਂ ਵੀ ਹਾਂਜੀ ਹਾਂਜੀ ਤੁਹਾਨੂੰ ਪਤਾ ਜਦੋਂ ਤੁਸੀਂ ਮਰੇ ਤੇ ਜੇ ਇਹ ਕੰਮ ਨਾ ਛੱਡੇ ਲੋਕ ਕੀ ਕਹਿਣਗੇ 100 ਚ 90 ਲੋਕ ਇਹ ਕਹਿਣਗੇ ਸ਼ੁਕਰ ਆ ਭਾਰੀ ਸੀਗਾ ਦੁਨੀਆ ਤੇ ਮਰ ਗਏ ਹਾਂ ਠੀਕ ਹੈ ਤੇ ਤੁਸੀਂ ਵਧੀਆ ਕੰਮ ਕਰੋ ਆਪਦਾ ਕੋਈ ਨਾ ਪਣੇ ਸਾਡੀ ਕਿਸੇ ਨਾਲ ਤੁਹਾਡੇ ਨਾਲ ਕੋਈ ਦੁਸ਼ਮਣੀ ਜਾਂ ਅਸੀਂ ਗੁੱਸੇ ਨਹੀਂ ਪਰ ਗੁੱਸਾ ਆਉਂਦਾ ਜਦੋਂ ਤੁਸੀਂ ਮੈਨੂੰ ਦੱਸੋ ਕੀ ਸੋਚ ਕੇ ਤੁਸੀਂ ਇਹ ਕਹਿ ਰਹੇ ਆ ਵੀ ਅਸੀਂ ਠਰਕੀਤੀਵੇਂਗਾ ਪੰਜਾਬ ਦੀਆਂ ਕੁੜੀਆਂ ਵੀ ਠਰਕੀ ਹੋ ਸਕਦੀਆਂ ਭੈਣੇ ਦੱਸ ਤੁਹਾਨੂੰ ਗਲਤ ਨਹੀਂ ਕਿਹਾ ਅਸੀਂ ਇਹ ਕਿਹਾ ਤੁਸੀਂ ਗਲਤ ਨਹੀਂ ਤੁਸੀਂ ਸਹੀ ਆ ਪਰ ਇੱਕ ਗੱਲ ਦੱਸੋ ਜਿਹੜੇ ਕੰਮ ਤੁਸੀਂ ਕਰਦੇ ਉਹਦੇ ਨਾਲ ਗੰਦ ਪੈ ਰਿਹਾ ਸੀ ਹਾਂ ਹਾਂ ਇਸ ਕਰਕੇ ਅਸਰਦਗੂਈ ਤਾਂ ਗੱਲ ਹੁੰਦੀ ਆ ਤੁਸੀਂ ਜੇ ਸਾਨੂੰ ਕਿਸੇ ਕੰਮ ਦੀ ਭੈਣੇ ਲੋੜ ਆ ਤੁਸੀਂ ਸਾਨੂੰ ਦੱਸੋ ਤੁਸੀਂ ਕਹਿੰਦੇ ਬਾਪੂ ਦਾ ਇਲਾਜ ਕਰਾਉਣਾ ਤੁਸੀਂ ਸਾਨੂੰ ਦੱਸੋ ਅਸੀਂ ਫ੍ਰੀ ਕਰਾਂਗੇ ਬਿਲਕੁਲ ਕਦੇ ਵੀ ਕਦੇ ਵੀ ਤੁਹਾਨੂੰ ਲੋੜ ਪੈਂਦੀ ਜਾਂ ਕੋਈ ਗੱਲਬਾਤ ਆ ਕੋਈ ਤੰਗੀ ਤਰ੍ਹਾਂ ਜੀ ਤੁਸੀਂ ਸਾਨੂੰ ਦੱਸੋ ਅਸੀਂ ਬੈਠੇ ਆ ਕਦੇ ਆਸਤੇ ਲੋਕਾਂ ਆਸਤੇ ਆ ਅਸੀਂ ਕਦੇ ਘਰੇ ਨਹੀਂ ਕੁਝ ਭੇਜਦੇ ਅਸੀਂ ਘਰ ਦੇ ਆਸਤੇ ਨਹੀਂ ਆਪਦੇ ਮਾਪਿਓ ਭੈਣਾ ਭਰਾਵਾਂ ਉੱਤੇ ਨਹੀਂ ਜਾਂਦੇ ਅਸੀਂ ਅਸੀਂ ਤੁਸੀਂ ਜੇ ਸਾਨੂੰ ਤੁਸੀਂ ਕਹਿਆ ਹੁੰਦਾ ਵੀ ਵੀਰੇ ਵੀ ਆ ਪ੍ਰੋਬਲਮ ਆ ਤੇ ਅਸੀਂ ਲਾ ਪਹੁੰਚਦੇ